ਮਨੁੱਖੀ ਮਨ 24 ਘੰਟੇ ਵਿਚਾਰਾਂ ਤੇ ਫੁਰਨਿਆਂ ਦੇ ਵਿੱਚ ਰਹਿੰਦਾ। ਵਿਚਾਰਾਂ ਅਤੇ ਫੁਰਨਿਆਂ ਤੋਂ ਰਹਿਤ ਮਨ ਹੀ ਜੰਮਣ ਮਰਨ ਅਤੇ ਟੇਢੀਆਂ ਜੂਨਾਂ ਤੋਂ ਬਚ ਸਕਦਾ, ਨਹੀਂ ਤੇ ਨਹੀਂ। ਇਹ ਵਿਚਾਰ ਅਤੇ ਫੁਰਨੇ ਬੀਤੇ ਹੋਏ ਸਮੇਂ ਦੇ ਹੁੰਦੇ ਆ ਜਾਂ ਫਿਰ ਆਉਣ ਵਾਲੇ ਸਮੇਂ ਬਾਰੇ ਮਨੁੱਖ ਜਿਹੜਾ ਹਮੇਸ਼ਾ ਸੋਚਦਾ ਰਹਿੰਦਾ, ਮੈਂ ਇਹ ਕਰਨਾ, ਮੈਂ ਇਹ ਕਰਾਂਗਾ, ਜਾਂ ਫਿਰ ਮੈਂ ਇੱਥੇ ਜਾਣਾ ਜਾਂ ਉੱਥੇ ਜਾਣਾ। ਇਸ ਤਰ੍ਹਾਂ ਇਹ ਮਨੁੱਖ ਦਾ ਮਨ ਜਿਹੜਾ ਆ ਕਦੀ ਵੀ ਜਿਹੜਾ ਇਹ ਵਿਚਾਰਾਂ ਅਤੇ ਫੁਰਨਿਆਂ ਤੋਂ ਖਾਲੀ ਨਹੀਂ ਰਹਿੰਦਾ, ਜਿਹਦੇ ਕਰਕੇ ਕਿ ਇਹਦੇ ਚਿੰਤਾ ਦਾ ਅਤੇ ਰੋਗ ਦਾ ਕਾਰਨ ਬਣਦਾ ਆ। ਵਾਰ-ਵਾਰ ਇਹਨਾਂ ਵਿਚਾਰਾਂ ਦੇ ਵਿੱਚ ਰਹਿਣਾ, ਵਾਰ-ਵਾਰ ਇਹਨਾਂ ਫੁਰਨਿਆਂ ਦੇ ਵਿੱਚ ਰਹਿਣਾ। ਅਤੇ ਜਪਜੀ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਕਰ ਕਰ ਕਰਨਾ ਲਿਖ ਲੈ ਜਾਹੋ। ਜੋ ਅਸੀਂ ਕਰਦੇ ਹਾਂ, ਜੋ ਅਸੀਂ ਦੇਖਦੇ ਹਾਂ, ਜੋ ਅਸੀਂ ਸੋਚਦੇ ਹਾਂ, ਉਹ ਸਾਡੇ ਅੰਤঃਕਰਨ ਦੇ ਵਿੱਚ ਉਹ ਲਿਖਿਆ ਜਾਂਦਾ ਅਤੇ ਉਹ ਲਿਖਿਆ ਹੋਇਆ ਸਾਡੇ ਮਰਨ ਤੋਂ ਬਾਅਦ ਸਾਡੇ ਨਾਲ ਜਾਂਦਾ ਆ ਅਤੇ ਉਸ ਅਨੁਸਾਰ ਸਾਡਾ ਜਨਮ ਹੁੰਦਾ। ਇਸੇ ਗੱਲ 'ਤੇ ਪੱਕੀ ਮੋਹਰ ਲਾਉਂਦਿਆਂ ਹੋਇਆਂ ਭਗਤ ਤਰਲੋਚਨ ਜੀ ਦਾ 526 ਅੰਗ 'ਤੇ ਗੋਜਰੀ ਰਾਗ ਦੇ ਵਿੱਚ ਸ਼ਬਦ ਆਉਂਦਾ ਆ। ਉਹ ਸ਼ਬਦ ਦੇ ਵਿੱਚ ਭਗਤ ਤਰਲੋਚਨ ਜੀ ਜਿਹੜੇ ਆ ਉਹ ਕਹਿੰਦੇ ਆ, ਅੰਤਕਾਲ ਜੋ ਲਕਸ਼ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਅੰਤਕਾਲ ਭਾਵ ਕਿ ਅੰਤਲੇ ਸਮੇਂ ਦੇ ਵਿੱਚ ਜਦੋਂ ਤੁਸੀਂ ਮਰਨਾ ਹੈ, ਜਦੋਂ ਤੁਹਾਡਾ ਅੰਤਕਾਲ ਆਉਣਾ ਆ, ਉਦੋਂ ਤੁਹਾਡੇ ਮਨ 'ਚ ਜੇ ਇਹ ਫੁਰਨਾ ਆਇਆ ਵੀ ਮਾਇਆ ਦਾ ਫੁਰਨਾ ਆ ਗਿਆ, ਵੀ ਮਾਇਆ ਕਮਾਉਣ ਬਾਰੇ ਜਾਂ ਮਾਇਆ ਤੁਹਾਡੀ ਕਿਤੇ ਪਈ ਰਹਿ ਗਈ, ਉਸ ਪ੍ਰਤੀ ਜੇ ਤੁਹਾਡਾ ਫੁਰਨਾ ਬਣਦਾ ਆ, ਤਾਂ ਮਹਾਰਾਜ ਕਹਿੰਦੇ ਆ ਕਿ ਫਿਰ ਸਰਪ ਜੋਨ ਬਲ ਬਲ ਔਤਰੈ, ਫਿਰ ਸੱਪ ਦੀ ਜੂਨੇ ਤੁਸੀਂ ਪੈ ਜਾਓਗੇ। ਅੰਤਕਾਲ ਜੋ ਇਸਤਰੀ ਸਿਮਰੈ, ਜੇ ਤੁਹਾਡਾ ਮਨ ਇਸਤਰੀ ਵੱਲ ਚਲ ਗਿਆ, ਭਾਵ ਕਿ ਤੁਹਾਡੇ ਮਨ ਵਿੱਚ ਇਹ ਫੁਰਨਾ ਆ ਗਿਆ, ਕਿਸੇ ਇਸਤਰੀ ਪ੍ਰਤੀ ਆ ਗਿਆ, ਆਪਣੀ ਇਸਤਰੀ ਪ੍ਰਤੀ ਜਾਂ ਬੇਗਾਨੀ ਇਸਤਰੀ ਪ੍ਰਤੀ ਆ ਗਿਆ, ਮਹਾਰਾਜ ਕਹਿੰਦੇ ਆ ਕਿ ਵੇਸਵਾ ਜੌਨ ਬਲ ਬਲ ਉਤਰੈ, ਫਿਰ ਵੇਸਵਾ ਦੇ ਜੂਨੇ ਤੁਸੀਂ ਪਾਓਗੇ। ਅੰਤਕਾਲ ਜੋ ਲੜਕੇ ਸਿਮਰੈ, ਜੇ ਤੁਹਾਡਾ ਫੁਰਨਾ ਇਹ ਬਣ ਗਿਆ ਆਪਣੇ ਧੀਆਂ ਪੁੱਤਰਾਂ ਪ੍ਰਤੀ, ਆਪਣੇ ਬੱਚਿਆਂ ਪ੍ਰਤੀ ਬਣ ਗਿਆ, ਅਤੇ ਮਹਾਰਾਜ ਕਹਿੰਦੇ ਸੂਕਰ ਜੌਨ ਬਲ ਬਲ ਉਤਰੈ। ਅੰਤਕਾਲ ਜੋ ਮੰਦਰ ਸਿਮਰੈ, ਜੇ ਤੁਹਾਡਾ ਫੁਰਨਾ ਜਿਹੜਾ ਹੈਗਾ ਆ ਉਹ ਘਰ ਦੇ ਪ੍ਰਤੀ, ਆਪਣੀ ਜਾਇਦਾਦ ਦੇ ਪ੍ਰਤੀ ਬਣ ਗਿਆ, ਮਹਾਰਾਜ ਕਹਿੰਦੇ ਪ੍ਰੇਤ ਜੋਨ ਬਲ ਬਲ ਉਤਰੈ। ਅੰਤਕਾਲ ਜੋ ਨਰਾਇਣ ਸਿਮਰੈ, ਜੇ ਤੁਹਾਡਾ ਫੁਰਨਾ ਮਨ ਦੇ ਵਿੱਚ ਜਪ ਤਪ ਪ੍ਰਤੀ, ਜੇ ਤੁਸੀਂ ਜਪ ਤਪ ਫੁਰਨਾ ਉਹ ਹੀ ਬਣਦਾ ਆ ਜਿਹੜਾ ਅਸੀਂ ਪਹਿਲਾਂ ਬਚਪਨ ਤੋਂ ਲੈ ਕੇ ਅੰਤ ਸਮੇਂ ਤੱਕ ਜੋ ਸੋਚਦੇ ਰਹਿੰਦੇ ਹਾਂ, ਵਾਰ-ਵਾਰ ਕਰਦੇ ਰਹਿੰਦੇ ਹਾਂ, ਅਤੇ ਅੰਤ ਸਮੇਂ ਉਹ ਫੁਰਨੇ ਵੀ ਉਸੇ ਤਰ੍ਹਾਂ ਦੇ ਆਉਣੇ ਆ। ਅਤੇ ਅੰਤਕਾਲ ਨਰਾਇਣ ਸਿਮਰੈ, ਜੇ ਉਹ ਫੁਰਨਾ ਤੁਹਾਡਾ ਰੱਬ ਵੱਲ ਨੂੰ ਜਾਂਦਾ ਆ, ਪਰਮਾਤਮਾ ਪ੍ਰਤੀ ਆਉਂਦਾ। ਇਸੇ ਕਰਕੇ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਉਸ ਬਾਣੀ ਦੇ ਵਿੱਚ ਸਿੱਧਾ ਸਪਸ਼ਟ ਲਿਖਿਆ ਹੁੰਦਾ ਹੈ ਕਿ ਬਚਪਨ ਤੋਂ ਲੈ ਕੇ ਆਪਾਂ ਜਿਹੜਾ ਹੈ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਵੀ ਇੱਕ ਸਵਾਸ ਵੀ ਮਹਾਰਾਜ ਤੋਂ ਬਿਰਥਾ ਨਹੀਂ ਜਾਣ ਦੇਣਾ। ਕਿਉਂ? ਕਾਰਨ ਇਹਦਾ ਕਿ ਅੰਤ ਸਮਾਂ ਜਿਹੜਾ ਤੁਹਾਡਾ ਫੁਰਨਾ ਜਿਹੜਾ ਹੈਗਾ, ਤੁਹਾਡਾ ਮਨ ਜਿਹੜਾ ਸੋਚਦਾ ਆ, ਉਹ ਪਰਮਾਤਮਾ ਨੂੰ ਸੋਚੇ। ਫਿਰ ਮਹਾਰਾਜ ਕਹਿੰਦੇ ਅੰਤਕਾਲ ਨਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਬਦਤ ਤਿਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੇ ਹਿਰਦੈ ਵਸੈ। ਉਹ ਰੱਬ ਦੇ ਘਰ ਵਿੱਚ, ਨਿੱਜ ਘਰ ਦੇ ਵਿੱਚ, ਉਸ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ। ਜਦੋਂ ਅਸੀਂ ਆਪਣੇ ਜੀਵਨਾਂ ਵੱਲ ਧਿਆਨ ਮਾਰਦੇ ਹਾਂ, ਸਾਡਾ ਮਨ ਜਿਹੜਾ ਉਹ ਤੌਖਲੇਪਨ 'ਚ ਰਹਿੰਦਾ ਆ, ਸਾਡਾ ਮਨ ਜਿਹੜਾ ਆ ਉਹ ਬੇਚੈਨੀ 'ਚ ਰਹਿੰਦਾ। ਉਹਦਾ ਕਾਰਨ ਇੱਕੋ ਇੱਕ ਹੈ ਕਿ ਆਪਾਂ ਫੁਰਨਿਆਂ ਤੋਂ ਰਹਿਤ ਨਹੀਂ ਆ, ਸਾਡਾ ਮਨ ਵਿਚਾਰਾਂ ਤੋਂ ਰਹਿਤ ਨਹੀਂ ਹੈ। ਵਿਚਾਰਾਂ ਤੋਂ ਰਹਿਤ ਜਾਂ ਫੁਰਨਿਆਂ ਤੋਂ ਰਹਿਤ ਜੇ ਮਨ ਨੂੰ ਆਪਾਂ ਕਰਨਾ ਆ, ਤੇ ਉਹ ਇੱਕੋ ਇੱਕ ਜਿਹੜਾ ਹੀਲਾ ਜਿਹੜਾ ਹੈਗਾ ਆ, ਉਹ ਗੁਰਮੰਤਰ ਦਾ ਜਾਪ, ਵਾਹਿਗੁਰੂ ਮੰਤਰ ਦਾ ਜਾਪ ਆ। ਕਿਉਂਕਿ ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਧਰਪੀਐ। ਉਹਦੇ ਨਾਲ ਠੰਡ ਪੈ ਜਾਣੀ ਆ, ਧਰਪਿਆ ਜਾਣਾ, ਮਨ ਜਿਹੜਾ ਉਹ ਸ਼ਾਂਤ ਹੋ ਜਾਣਾ ਆ। ਕਿਉਂਕਿ ਇੱਕ ਪਰਮਾਤਮਾ ਉਸ ਵਾਹਿਗੁਰੂ ਦੀ ਜਦੋਂ ਇਬਾਦਤ ਕਰਦੇ ਹਾਂ, ਗੁਰਮੰਤਰ ਜਪਦੇ ਹਾਂ, ਜਦੋਂ ਉਹ ਸਾਡੇ ਅੰਤঃਕਰਨ ਦੇ ਵਿੱਚ ਵਾਰ-ਵਾਰ ਉਹ ਚੀਜ਼ ਜਿਹੜੀ ਹੈ ਕਰਨ ਦੇ ਨਾਲ ਸਾਡਾ ਮਨ ਜਿਹੜਾ ਆ ਇਹਨਾਂ ਫੁਰਨਿਆਂ ਤੋਂ ਬਚ ਸਕਦਾ ਆ। ਨਹੀਂ ਤੇ ਸਦਾ ਵਾਸਤੇ ਜਿਹੜਾ ਆਪਾਂ ਬਹੁਤ ਲੰਮੇ ਸਮੇਂ ਤੋਂ ਜੋ ਆਪਾਂ ਬਾਣੀ ਵੀ ਪੜ੍ਹਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਸਾਡੇ ਜੀਵਨ ਵਿੱਚ ਜਿਹੜੀ ਆ ਉਹ ਚੇਂਜ ਨਹੀਂ ਆਉਂਦੀ। ਸਾਡਾ ਮਨ ਜਿਹੜਾ ਆ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਆ ਆਦੀ ਰਹਿੰਦਾ ਆ, ਕ੍ਰੋਧ ਦਾ ਵੀ, ਕਾਮ ਦਾ ਵੀ, ਲੋਭ ਦਾ ਵੀ, ਮੋਹ ਦਾ ਵੀ, ਹੰਕਾਰ ਦਾ ਵੀ। ਇਹ ਜਿਹੜੇ ਵਿਕਾਰ ਆ, ਇਹਨਾਂ ਤੋਂ ਪਰੇ ਹੋਣ ਦੇ ਵਾਸਤੇ ਜਦੋਂ ਤੱਕ ਸਾਡਾ ਮਨ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦਾ ਕਿ ਆਪਾਂ ਮਨ ਨੂੰ ਸ਼ਾਂਤ ਕਰਨ ਵਾਸਤੇ ਆਪਣੇ ਅੰਤঃਕਰਨ ਦੇ ਅੰਦਰ ਜੋ ਗੁਰਮੰਤਰ, ਵਾਹਿਗੁਰੂ ਮੰਤਰ ਦਾ ਅਭਿਆਸ ਜਿਹੜਾ ਆ ਉਹ ਜਦੋਂ ਤੱਕ ਨਹੀਂ ਪਾਉਂਦੇ, ਉਦੋਂ ਤੱਕ ਇਹਨਾਂ ਚੀਜ਼ਾਂ ਤੋਂ, ਇਹਨਾਂ ਵਿਕਾਰਾਂ ਤੋਂ ਅਸੀਂ ਕਦੇ ਵੀ ਬਚ ਨਹੀਂ ਸਕਦੇ। ਚਿੰਤਾ ਦੇ ਕਾਰਨ ਜਿਹੜਾ ਮਨ ਹੈ ਉਹ ਰੋਗੀ ਹੋ ਜਾਂਦਾ ਆ। ਰੋਗ ਜਿਹੜਾ ਆ ਉਹ ਸਰੀਰ ਨੂੰ ਗਾਲ ਦਿੰਦਾ ਆ। ਜਿੱਦਾਂ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਦੋਂ ਸੁਨਿਆਰਾ ਜਿਹੜਾ ਆ ਜਿੱਦਾਂ ਸੋਨੇ ਨੂੰ ਢਾਲਦਾ ਆ, ਇਸੇ ਤਰ੍ਹਾਂ ਕਾਮ ਅਤੇ ਕ੍ਰੋਧ ਜਿਹੜਾ ਆ ਉਹ ਸਾਡੇ ਸਰੀਰ ਨੂੰ ਗਾਲ ਦਿੰਦਾ ਆ। ਅਤੇ ਇਹਨਾਂ ਚੀਜ਼ਾਂ ਤੋਂ ਜਦੋਂ ਸਾਨੂੰ ਛੁਟਕਾਰਾ ਉਦੋਂ ਹੀ ਮਿਲ ਸਕਦਾ ਆ ਜਦੋਂ ਅਸੀਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਜਪ ਤਪ ਕਰਦੇ ਹਾਂ, ਕਮਾਈ ਕਰਦੇ ਹਾਂ। ਇਹ ਜਿਹੜਾ ਬ੍ਰਹਮ ਦਾ ਗਿਆਨ ਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਦੇ ਸਕਦੇ ਆ। ਸੰਸਾਰ ਦੇ ਵਿੱਚ ਜੋ ਹੈ ਉਹ ਤੁਹਾਨੂੰ ਬਿਜ਼ਨਸ ਕਰਨ ਵਾਸਤੇ ਸਿਖਾਇਆ ਜਾਂਦਾ, ਤੁਹਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਆਟੋਮੈਟਿਕਲੀ ਤੁਹਾਨੂੰ ਜਦੋਂ ਤੁਸੀਂ ਸੰਸਾਰ ਦੇ ਅੰਦਰ ਵਿਚਰਦੇ ਆ ਤੇ ਉਹ ਆ ਜਾਂਦੀਆਂ ਆ ਅਤੇ ਤੁਹਾਨੂੰ ਸਿੱਖਣੀਆਂ ਵੀ ਪੈਂਦੀਆਂ ਆ। ਜੇ ਤੁਸੀਂ ਆਪਣਾ ਆਰਥਿਕ ਤੌਰ 'ਤੇ ਉੱਚੇ ਉੱਠਣਾ ਤਾਂ ਤੁਸੀਂ ਪੜ੍ਹਦੇ ਹੋ, ਆਪਣਾ ਗਿਆਨ ਹਾਸਲ ਕਰਕੇ ਫਿਰ ਤੁਸੀਂ ਨੌਕਰੀ 'ਤੇ ਲੱਗਦੇ ਹੋ। ਉਹ ਚੀਜ਼ਾਂ ਜਿਹੜੀਆਂ ਦੁਨੀਆ ਦੇ ਵਿੱਚ ਦੁਨਿਆਵੀ ਜਿਹੜਾ ਪੱਧਰ ਦੇ ਉੱਤੇ ਤੁਹਾਨੂੰ ਸਿਖਾਈਆਂ ਵੀ ਜਾਂਦੀਆਂ, ਆਪਾਂ ਸਿੱਖਦੇ ਵੀ ਹਾਂ, ਪਰ ਜੋ ਰੂਹਾਨੀਅਤ ਦਾ, ਜੋ ਪਰਮਾਰਥ ਦਾ ਰਸਤਾ ਆ, ਜਿਹੜਾ ਆਪਣਾ ਨੂੰ ਜੰਮਣ ਮਰਨ ਦਾ ਆ, ਜਾਂ ਰੱਬ ਵਿੱਚ ਅਭੇਦ ਹੋਣ ਦਾ ਆ, ਜਾਂ ਆਪਣੇ ਚਿੰਤਾ, ਰੋਗ, ਦੁੱਖ, ਕਲੇਸ਼ ਜਿਹੜੇ ਹੈਗੇ ਉਹ ਖਤਮ ਕਰਨ ਦਾ ਜਿਹੜਾ ਕਿੱਦਾਂ ਆਪਾਂ ਉਹਨਾਂ ਚੀਜ਼ਾਂ ਨੂੰ ਖਤਮ ਕਰ ਸਕਦੇ ਹਾਂ, ਕਿੱਦਾਂ ਆਪਾਂ ਉਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ, ਕਿੱਦਾਂ ਆਪਾਂ ਰੱਬ ਵਿੱਚ ਅਭੇਦ ਹੋ ਸਕਦੇ ਹਾਂ। ਉਹ ਨਿਰੋਲ ਬ੍ਰਹਮ ਦੀ ਵਿਚਾਰ, ਉਸ ਨਿਰੰਕਾਰ ਦੀ ਵਿਚਾਰ, ਉਹ ਕੇਵਲ ਤੇ ਕੇਵਲ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਦੱਸ ਸਕਦੇ ਆ ਤੇ ਉਹਦੇ ਵਿੱਚ ਹੀ ਦੱਸੀ ਜਾਂਦੀ ਆ। ਸੰਸਾਰ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਦੱਸੀਆਂ ਨਹੀਂ ਜਾਂਦੀਆਂ, ਜਿਸ ਕਾਰਨ ਜਿਹੜਾ ਹੈਗਾ ਆ ਮਨ ਜਦੋਂ ਤੱਕ ਸਾਡਾ ਬਾਣੀ ਦੇ ਨਾਲ ਨਹੀਂ ਜੁੜਦਾ, ਜਦੋਂ ਤੱਕ ਅਸੀਂ ਗੁਰੂ ਦੇ ਨਾਲ ਨਹੀਂ ਜੁੜਦੇ, ਜਦੋਂ ਗੁਰੂ ਦੀ ਗੱਲ ਨਹੀਂ ਸੁਣਦੇ, ਗੁਰੂ ਦੀ ਗੱਲ ਤੇ ਅਕੀਦਾ ਨਹੀਂ ਕਰਦੇ, ਉਦੋਂ ਤੱਕ ਸਾਡਾ ਜਿਹੜਾ ਜੰਮਣ ਮਰਨ ਵੀ ਬਣਿਆ ਰਹਿੰਦਾ। ਮਨ ਜਿਹੜਾ ਆ ਉਹ ਵਿਚਾਰਾਂ ਤੋਂ ਰਹਿਤ ਨਹੀਂ ਹੁੰਦਾ, ਮਨ ਜਿਹੜਾ ਉਹ ਫੁਰਨਿਆਂ ਤੋਂ ਰਹਿਤ ਨਹੀਂ ਹੁੰਦਾ, ਜਿਹਦੇ ਕਰਕੇ ਜੰਮਣ ਮਰਨ ਤੇ ਟੇਢੀਆਂ ਜੂਨਾਂ ਦੇ ਵਿੱਚ ਬਾਰ-ਬਾਰ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਇੱਦਾਂ ਫਿਰ ਬਾਰ-ਬਾਰ ਜੰਮਦਾ ਰਹਿੰਦਾ ਆ ਮਨੁੱਖ, ਮਰਦਾ ਰਹਿੰਦਾ ਆ, ਟੇਢੀਆਂ ਜੂਨਾਂ ਦੇ ਵਿੱਚ ਉਹ ਪੈਂਦਾ ਰਹਿੰਦਾ ਆ, ਜਿਸ ਕਰਕੇ ਉਹਦਾ ਦੁੱਖ ਜਿਹੜਾ ਆ ਕਦੀ ਵੀ ਮਿਟਦਾ ਨਹੀਂ। ਅਤੇ ਜੇ ਮਨੁੱਖ ਨੇ ਆਪਣਾ ਦੁੱਖ ਕੱਟਣਾ ਆ, ਜੇ ਆਪਣੇ ਕਲੇਸ਼ ਕੱਟਣੇ ਆ, ਉਹ ਸ਼ਬਦਾਂ ਦੇ ਅਭਿਆਸ ਵੀ ਕਰ ਸਕਦਾ ਹੈ, ਗੁਰਮੰਤਰ ਦਾ ਅਭਿਆਸ ਜਾਂ ਹੋਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅਨੇਕਾਂ ਸ਼ਬਦ ਨੇ ਜਿਨ੍ਹਾਂ ਜੇ ਉਹ ਆਪਣੇ ਇਕੱਲੇ ਰੋਗ ਤੱਕ ਸੀਮਿਤ ਰਹਿਣਾ ਚਾਹੁੰਦਾ, ਪਰ ਮਨੁੱਖੀ ਮਨ ਜਿਹੜਾ ਆ ਜਾਂ ਮਨੁੱਖ ਦਾ ਅਸਲੀ ਮਨੋਰਥ ਜਿਹੜਾ ਆ ਉਹ ਰੱਬ ਵਿੱਚ ਅਭੇਦ ਹੋਣਾ ਆ। ਅਤੇ ਉਹ ਗੱਲ ਜਿਹੜੀ ਹੈ ਪਹਿਲਾਂ ਜਿਹੜਾ ਹੈਗਾ ਆ ਆਪਣਾ ਰੋਗ ਖਤਮ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਸ਼ਬਦ ਦਾ ਅਭਿਆਸ ਕਰਕੇ ਕਰੇ, ਫਿਰ ਜੋ ਉਹ ਅੱਗੇ ਵਧਣਾ ਆ ਉਹਨੇ ਰੱਬ ਵਿੱਚ ਅਭੇਦ ਹੋਣਾ ਆ, ਉਹ ਰੱਬ ਦੀ ਇਬਾਦਤ ਕਰੇ, ਗੁਰਮੰਤਰ ਜਪੇ, ਗੁਰੂ ਵਾਲਾ ਬਣੇ। ਫਿਰ ਆਪਾਂ ਉਹਨਾਂ ਅੱਗੇ ਜਿਹੜੇ ਹੈਗਾ ਆ ਸਤਿਗੁਰ ਦੀ ਜਿਹੜੀ ਮੱਤ ਲੈ ਕੇ ਆਪਣੀ ਮਨ ਮੱਤ ਗੁਰੂ ਸਾਹਿਬ ਨੂੰ ਦੇ ਕੇ ਅਤੇ ਗੁਰੂ ਦੀ ਮੱਤ ਲੈ ਕੇ ਆਪਾਂ ਰੱਬ ਵਿੱਚ ਅਭੇਦਤਾ ਪ੍ਰਾਪਤ ਕਰ ਸਕਦੇ ਹਾਂ। ਸਾਡੇ ਚਿੰਤਾ, ਸਾਡੇ ਰੋਗ, ਸਾਡੇ ਜਿਹੜੇ ਅੰਤঃਕਰਨ ਦੇ ਵਿੱਚ ਸੰਸਕਾਰ ਜਿਹੜੇ ਪਏ ਆ, ਜਿਹੜੇ ਪੁਰਾਤਨ ਸੰਸਕਾਰ ਸਾਡੇ ਅੰਦਰ ਪਏ ਆ, ਉਹ ਇੱਕੋ ਇੱਕ ਜਿਹੜਾ ਹੀਲਾ ਆ, ਹੱਲ ਆ ਜਿਹੜਾ, ਉਹ ਗੁਰਬਾਣੀ ਹੈ, ਗੁਰਮੰਤਰ ਆ, ਵਾਹਿਗੁਰੂ ਮੰਤਰ ਆ। ਅਤੇ ਇਹਨਾਂ ਜੂਨਾਂ ਤੋਂ ਬਚਣ ਦਾ ਹੱਲ ਵੀ ਇਹੋ ਹੀ ਹੈ, ਜਦੋਂ ਤੱਕ ਅਸੀਂ ਬੰਦਗੀ ਨਹੀਂ ਕਰਦੇ, ਜਪ ਤਪ ਨਹੀਂ ਕਰਦੇ, ਸਾਡੇ ਮਨ ਦੇ ਅੰਦਰ ਫੁਰਨੇ ਜਿਹੜੇ ਉਹ ਬੰਦ ਨਹੀਂ ਹੁੰਦੇ, ਉਦੋਂ ਤੱਕ ਸਾਡਾ ਜੰਮਣ ਮਰਨ ਵੀ ਬਣਿਆ ਰਹਿਣਾ। ਅਤੇ ਬਹੁਤ ਲੰਮਾ ਸਮਾਂ ਜਿਹੜਾ ਹੈਗਾ ਆ ਬੰਦਾ ਸੇਵਾ ਵੀ ਕਰਦਾ ਆ, ਜਿਹੜਾ ਹੈਗਾ ਗੁਰੂ ਘਰ ਮੱਥੇ ਟੇਕਦੇ ਵੀ ਆ ਆਪਾਂ, ਜਾਂਦੇ ਵੀ ਆ, ਪਰ ਜਿਹੜਾ ਮਨ ਉਹਨਾਂ ਚੀਜ਼ਾਂ ਤੋਂ ਜਿਹੜਾ ਆ ਉਹ ਮਨ ਖਹਿੜਾ ਨਹੀਂ ਛੱਡਦਾ ਉਹਨਾਂ ਵਿਕਾਰਾਂ ਤੋਂ। ਉਹਦਾ ਕਾਰਨ ਇਹੋ ਹੀ ਹੈ ਕਿ ਆਪਾਂ ਚੌਂਕੜਾ ਮਾਰ ਕੇ, ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਆਪਣੇ ਘਰ ਦੇ ਵਿੱਚ ਇੱਕ ਜਪ ਤਪ ਵਾਸਤੇ, ਗੁਰਮੰਤਰ ਅਭਿਆਸ ਕਰਨ ਵਾਸਤੇ ਆਪਣਾ ਜਿਹੜਾ ਹੈਗਾ ਆ ਉਹ ਸ਼ੁਰੂਆਤ ਨਹੀਂ ਕਰਦੇ ਆਪਣੇ ਜੀਵਨ ਦੀ ਅਸਲੀ ਮਨੋਰਥ ਦੀ। ਸਾਨੂੰ ਪਹਿਚਾਣ ਨਹੀਂ ਆ, ਜਿਹਦੇ ਕਰਕੇ ਕਿ ਸਾਡਾ ਉਹ ਜੰਮਣ ਮਰਨਾ ਬਣਿਆ ਰਹਿੰਦਾ। ਸੋ ਇਹੋ ਹੀ ਬੇਨਤੀ ਆ ਕਿ ਜਦੋਂ ਤੱਕ ਅਸੀਂ ਰੱਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਾਹੋਂ ਬਾਣੀ ਦੇ ਵਿੱਚ ਆਉਂਦਾ ਵੀ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ ਹਰ ਕਰਤਾ ਆਪ ਮੂੰਹੋਂ ਕਢਾਏ। ਉਹ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਉਹ ਬਾਣੀ ਜਿਹੜੀ ਹੈ ਗੁਰਬਾਣੀ ਮੂੰਹੋਂ ਕਢਾਈ ਹੈ ਕਿ ਆਮ ਮਨੁੱਖ ਦੀ ਬਾਣੀ ਨਹੀਂ ਹੈ। ਇਸ ਕਰਕੇ ਜੇ ਤੁਸੀਂ ਉਸ ਬਾਣੀ ਨੂੰ ਜਪੋਗੇ, ਉਸ ਨਾਮ ਨੂੰ ਜਪੋਗੇ ਜੋ ਸਾਡੇ ਗੁਰੂ ਨੇ ਦਿੱਤਾ ਆ, ਤੇ ਸਾਡਾ ਨਿਸ਼ਚੈ ਜਿਹੜਾ ਆ ਉਹ ਜੰਮਣ ਮਰਨਾ ਵੀ ਕੱਟਿਆ ਜਾਊਗਾ, ਟੇਢੀ ਜੂਨਾਂ ਦੇ ਵਿੱਚ ਅਸੀਂ ਪਵਾਂਗੇ ਵੀ ਨਹੀਂ, ਤੇ ਸਾਡਾ ਚਿੰਤਾ ਰੋਗ ਆ ਉਹ ਵੀ ਜਾਂਦਾ ਰਹੇਗਾ। ਸੋ ਇਹੋ ਬੇਨਤੀ ਆ ਜੀ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।